ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਸ਼ਾਮ ਦਾ ਟਾਈਮ ਆ, ਡਿਊਟੀ ਤੋਂ ਆ ਕੇ ਚਾਹ ਪਾਣੀ ਪੀ ਕੇ ਤੇ ਸੋਚ ਰਹੇ ਸੀਗੇ ਕਿ ਕੀ ਬਣਾਇਆ ਜਾਏ ਰਾਤ ਦੇ ਖਾਣੇ ਦੇ ਵਿੱਚ। ਕੁਝ ਵੀ ਸਮਝ ਨਹੀਂ ਆ ਰਿਹਾ। ਮੈਂ ਬੈਠ ਗਈ ਫਿਰ ਫਿਰ ਮੈਂ ਕਿਹਾ ਚਲੋ ਨਾਲ ਨਾਲ ਵੀਡੀਓ ਸ਼ੁਰੂ ਕਰ ਲੈਂਦੇ ਹਾਂ, ਵਲੌਗ, ਤੇ ਨਾਲ ਨਾਲ ਸੋਚਦੇ ਹਾਂ ਕਿ ਕੀ ਬਣਾਈਏ ਅੱਜ। ਠੰਡ ਫਿਰ ਤੋਂ ਦੁਬਾਰਾ ਆ ਗਈ ਹੈ। ਪਹਿਲਾਂ ਤਾਂ ਵਿੱਚੋਂ ਜੇ ਮੌਸਮ ਠੀਕ ਹੋ ਗਿਆ ਸੀਗਾ, ਹੁਣ ਆ ਬਾਰਿਸ਼ ਹੋਈ ਹੈ ਤੇ ਉਹਦੇ ਨਾਲ ਧੁੱਪ ਲੱਗੀ, ਪਰ ਹਵਾਵਾਂ ਬਹੁਤ ਠੰਡੀਆਂ। ਸੋ ਇਸ ਕਰਕੇ ਸਾਰੇ ਜਣੇ ਆਪਣਾ ਧਿਆਨ ਰੱਖੋ। ਦਾਲ ਕੋਈ ਖਾਣ ਨੂੰ ਦਿਲ ਨਹੀਂ ਕਰ ਰਿਹਾ। ਆਲੂ ਬੈਂਗਣ ਰਾਤੀ ਬਣਾਏ ਸੀਗੇ, ਮਟਰ ਪਏ ਆ, ਪਰ ਫਿਰ ਉਹ ਉਹਦੇ ਨਾਲ ਹੀ ਬਣਨੇ ਆ। ਗਾਜਰਾਂ ਪਈਆਂ ਅਤੇ ਗਾਜਰਾਂ ਦੇ ਵਿੱਚ ਵੀ ਆਲੂ ਹੀ ਪੈਣੇ ਆ। ਜੇ ਗਾਜਰ ਮਟਰ ਬਣਾਉਂਗੀ ਤਾਂ ਬੱਚਿਆਂ ਨੇ ਨਹੀਂ ਖਾਣੇ ਅਤੇ ਮੈਨੂੰ ਖੁਦ ਨੂੰ ਵੀ ਨਹੀਂ ਪਸੰਦ ਇੱਦਾਂ। ਅਤੇ ਦਿਮਾਗ ਦੌੜਾ ਰਹੇ ਹਾਂ ਕਿ ਕੀ ਬਣਾਇਆ ਜਾਏ। ਜ਼ਿੰਦਗੀ ਇੱਦਾਂ ਹੀ ਲੰਘ ਜਾਂਦੀ ਹੈ। ਡਿਊਟੀ 'ਤੇ ਸੀਗੀ ਅਤੇ ਉੱਥੇ ਜਦੋਂ ਛੁੱਟੀ ਦਾ ਟਾਈਮ ਹੋਣ ਲੱਗਾ ਤਾਂ ਉਦੋਂ ਟੈਨਸ਼ਨ ਪੈ ਗਈ ਕਿ ਹੁਣ ਜਾ ਕੇ ਘਰੇ ਬਣਾਉਣਾ ਕੀ ਆ। ਅਤੇ ਬਸ ਦੁਨੀਆਂਦਾਰੀ ਹੈ। ਹੁਣ ਬਣਾ ਕੇ ਖਾ ਕੇ ਸੌਂ ਜਾਣਾ ਅਤੇ ਸਵੇਰੇ ਉੱਠਦਿਆਂ ਫਿਰ ਟੈਨਸ਼ਨ ਹੋ ਜਾਣੀ ਆ, ਬਣਾਉਣਾ ਕੀ ਹੈ, ਹੈ ਨਾ? ਸਿਆਣੇ ਕਹਿੰਦੇ ਆ ਕਿ ਔਰਤਾਂ ਦੀ ਅੱਧੀ ਉਮਰ ਇਹਦੇ 'ਚ ਹੀ ਲੰਘ ਜਾਂਦੀ ਆ ਸੋਚਦਿਆਂ ਕਿ ਅੱਜ ਕੀ ਬਣਾਉਣਾ ਹੈ। ਅਤੇ ਮੈਨੂੰ ਵੀ ਮਤਲਬ ਜੇ ਡਿਸਾਈਡ ਹੋਇਆ ਹੋਏ ਨਾ ਕਿ ਹਾਂ ਆਹ ਚੀਜ਼ ਬਣਾਉਣੀ ਆ, ਫਿਰ ਮੈਨੂੰ ਬਣਾਉਣਾ ਔਖਾ ਨਹੀਂ ਲੱਗਦਾ, ਬਸ ਸੋਚਣਾ ਕਿ ਕੀ ਬਣਾਉਣਾ। ਮੰਮਾ ਗੁਰਦੁਆਰੇ ਚੱਲੇ ਸੀਗੇ, ਉਹਨਾਂ ਨੂੰ ਪੁੱਛਿਆ ਕਿ ਮੰਮਾ ਕੀ ਬਣਾਉਣਾ। ਮੰਮਾ ਵੀ ਸੋਚ ਸੋਚ ਕੇ ਕੀ ਬਣਾਈਏ ਕੀ ਬਣਾਈਏ ਕਰਦੇ ਕਰਦੇ ਗੁਰਦੁਆਰਾ ਸਾਹਿਬ ਚਲੇ ਗਏ। ਅਤੇ ਮੈਂ ਹੁਣ ਸੋਚ ਰਹੀ ਹਾਂ, ਤੁਸੀਂ ਵੀ ਸੋਚੋ ਅਤੇ ਮਿਲਦੇ ਹਾਂ ਥੋੜ੍ਹੀ ਦੇਰ 'ਚ। ਹਾਂਜੀ, ਅਤੇ ਆ ਗਏ ਵਾਪਸ, ਹਸਬੈਂਡ ਨੂੰ ਕਾਲ ਕੀਤੀ। ਕਿੱਡਾ ਵੱਡਾ ਮਸਲਾ ਬਣਿਆ ਪਿਆ ਕਿ ਬਣਾਈਏ ਕੀ। ਅਤੇ ਡਿਸਾਈਡ ਇਹ ਹੋਇਆ, ਕਹਿੰਦੇ ਫਿਰ ਕੜ੍ਹੀ ਬਣਾ ਲਓ। ਉਹ ਰਾਜਮਾਂਹ ਕਹਿ ਰਹੇ ਸੀ, ਮੈਂ ਕਿਹਾ ਰਾਜਮਾਂਹ ਤਾਂ ਭਿਓਏ ਨਹੀਂ ਆ, ਸੋ ਇਸ ਕਰਕੇ ਰਾਜਮਾਂਹ ਨਹੀਂ ਬਣ ਸਕਦੇ। ਸੋ ਪਹਿਲਾਂ ਜੇ ਡਿਸਾਈਡ ਹੁੰਦਾ, ਚਾਹੇ ਸੋਚਿਆ ਹੁੰਦਾ, ਫਿਰ ਰਾਜਮਾਂਹ ਭਿਉਂ ਲੈਣੇ ਸੀ ਸਵੇਰੇ, ਫਿਰ ਉਹ ਬਣ ਜਾਣੇ ਸੀ। ਅਤੇ ਹੁਣ ਸਾਰਾ ਕੁਝ ਸੋਚ ਸਮਝ ਕੇ ਇਹ ਡਿਸਾਈਡ ਹੋਇਆ ਵਾ ਕਿ ਕੜ੍ਹੀ ਬਣ ਸਕਦੀ ਆ ਅਤੇ ਕੜ੍ਹੀ ਬਣਾਉਣ ਲੱਗੀ ਹਾਂ। ਬੱਚੇ ਵੀ ਖਾ ਹੀ ਲੈਂਦੇ ਆ। ਚਾਵਲ ਦਾ ਦੇਖਦੀ ਹਾਂ, ਨਾਲ ਚਾਵਲ ਬਣਾਉਣੇ ਆ। ਚਾਵਲ ਜੇ ਅੱਜ ਬਣਾ ਲਏ, ਫਿਰ ਜੇ ਕੱਲ੍ਹ ਨੂੰ ਰਾਜਮਾਂਹ ਬਣਾਏ ਤਾਂ ਰਾਜਮਾਂਹ ਦੇ ਨਾਲ ਵੀ ਚਾਵਲ ਚਾਹੀਦੇ ਹੁੰਦੇ ਆ। ਸੋ ਇਸ ਕਰਕੇ ਸੋਚਣਾ ਪੈਣਾ। ਸੋ ਪਹਿਲਾਂ let's go, ਆਜੋ ਨਾਲ ਕਰਦੇ ਹਾਂ ਤਿਆਰੀ ਕੜ੍ਹੀ ਬਣਾਉਣ ਦੀ। ਛੱਡੀਏ ਬੈੱਡ ਸੋਫਾ ਅਤੇ ਉੱਠੀਏ। ਚੱਲ ਸ਼ੇਰਾ ਉੱਠ, ਜਲਵਾ ਦਿਖਾ ਆਪਣਾ।
ਫਿਰ ਕਿਚਨ 'ਚ ਆ ਕੇ ਅਤੇ ਤਿਆਰੀ ਕਰ ਦਿੱਤੀ ਮੈਂ ਸਬਜ਼ੀ ਬਣਾਉਣ ਦੀ। ਅਤੇ ਜ਼ਿਆਦਾਤਰ ਤਾਂ ਵੈਸੇ ਅਸੀਂ ਮਤਲਬ ਕੜ੍ਹੀ ਦੇ ਵਿੱਚ ਪਿਆਜ਼ ਘੱਟ ਹੀ ਪਾਈਦੇ ਆ, ਲਸਣ ਅਦਰਕ ਦਾ ਪੇਸਟ ਪਾ ਲਈਦਾ ਜਾਂ ਸਾਬੁਤ ਮਸਾਲੇ। ਅਤੇ ਪਰ ਅੱਜ ਨਾ ਥੋੜ੍ਹਾ ਲਸਣ ਥੋੜ੍ਹਾ ਸੀਗਾ ਜਾਂ ਕਹਿ ਲਓ ਮਹਿੰਗਾ ਸੀ ਜ਼ਿਆਦਾ, ਲਿਆਉਣ ਵਾਲਾ ਸੀਗਾ ਅਤੇ ਥੋੜ੍ਹਾ ਹੀ ਮੈਂ ਕਿਹਾ ਚਲੋ ਨਾਲ ਥੋੜ੍ਹਾ ਪਿਆਜ਼ ਪਾ ਲੈਂਦੇ ਹਾਂ ਅਤੇ ਨਾਲ ਅਦਰਕ ਵਗੈਰਾ ਜਿਹੜਾ ਸੀਗਾ ਉਹ ਛਿੱਲ ਲੈਂਦੇ ਹਾਂ। ਜਲਦੀ ਜਲਦੀ ਜਿਹੜੀ ਸੀਗੀ ਉਹਦੀ ਤਿਆਰੀ ਸ਼ੁਰੂ ਕਰ ਦਿੱਤੀ ਸਬਜ਼ੀ ਦੀ। ਆਲਰੇਡੀ ਹੀ ਅਸੀਂ ਲੇਟ ਹੋ ਚੁੱਕੇ ਸੀਗੇ ਰਾਤ ਦੀ ਸਬਜ਼ੀ ਬਣਾਉਣ ਵਾਸਤੇ। ਸੋ ਪਿਆਜ਼ ਮੈਂ ਦੋ ਵੱਧ ਛਿੱਲ ਲਏ ਸੀਗੇ, ਕਾਹਦੇ ਵਾਸਤੇ ਉਹ ਵੀ ਤੁਹਾਨੂੰ ਨਾਲ ਨਾਲ ਦੱਸਦੇ ਹਾਂ ਵਲੌਗ 'ਚ। ਅਤੇ ਇਹ ਮੈਂ ਆਲੂ ਵੀ ਨਾਲ ਛਿੱਲ ਰਹੀ ਸੀ। ਅੱਜ ਕੱਲ੍ਹ ਜਿਹੜੇ ਆਲੂ ਨਵੇਂ ਆਉਂਦੇ ਆ ਨਾ, ਮਿੱਟੀ ਬਹੁਤ ਲੱਗੀ ਹੁੰਦੀ। ਵੈਸੇ ਵੀ ਕਹਿੰਦੇ ਜੇ ਇੱਦਾਂ ਜਿੱਦਾਂ ਆਪਾਂ ਖਰੀਦਦੇ ਉਹਨਾਂ ਨੂੰ ਮਿੱਟੀ ਲੱਗੀ ਹੁੰਦੀ ਹੈ ਅਤੇ ਉਵੇਂ ਹੀ ਰੱਖ ਲਓ ਅਤੇ ਉਹ ਖਰਾਬ ਨਹੀਂ ਹੁੰਦੇ, ਜ਼ਿਆਦਾ ਟਾਈਮ ਕੱਢ ਜਾਂਦੇ ਆ। ਫਿਰ ਇਸ ਕਰਕੇ ਜਦੋਂ ਬਣਾਉਣਾ ਕੁਛ ਤਾਂ ਉਦੋਂ ਉਹਨਾਂ ਨੂੰ ਧੋ ਲਈਦਾ, ਧੋ ਕੇ ਫਿਰ ਛਿੱਲ ਲਈਦੇ ਆ, ਯੂਜ਼ ਕਰ ਲਈਦੇ ਆ ਜਿੱਦਾਂ ਵੀ।
ਮਸਾਲਾ ਵਗੈਰਾ ਜੋ ਉਹਦੀ ਤਿਆਰੀ ਮੈਂ ਕਰ ਆਈ ਹਾਂ। ਲਸਣ, ਅਦਰਕ, ਪਿਆਜ਼ ਅਤੇ ਆਲੂ। ਆਲੂ ਇਸ ਕਰਕੇ ਕਰਕੇ ਆਈ ਹਾਂ ਕਿ ਬੱਚੇ ਖਾ ਲੈਣਗੇ ਥੋੜ੍ਹਾ, ਕਹਿ ਰਹੇ ਪਕੌੜੇ ਇੱਕ ਇੱਕ ਦੋ ਦੋ ਕੱਢ ਦਿਓ। ਹੁਣ ਮੈਂ ਆ ਗਈ ਹਾਂ ਕੜੀ ਪੱਤਾ ਲੈਣ। कढ़ी बनानी है तो कड़ी पत्ता तो डालना पड़ेगा। तो फिर मुझे याद आया कि कड़ी पत्ते का पेड़ तो हमने, पेड़ पौधा ਜੋ ਵੀ ਹੈ, ਪੇੜ ਜਾਂ ਪੌਦਾ ਹੈਗਾ, ਤੇ ਫਿਰ ਉੱਥੋਂ ਤੋੜ ਕੇ ਲੈ ਕੇ ਆਉਂਦੇ ਹਾਂ। ਸੋ ਇਹ ਮੈਂ ਛੇ ਸੱਤ ਦੇ ਕਰੀਬ ਇਹਦੀਆਂ ਪੱਤੀਆਂ ਜਿਹੜੀਆਂ ਉਹ ਤੋੜ ਲਈਆਂ, ਧੋ ਕੇ ਇਹਨੂੰ ਸੁਕਾ ਲੈਂਦੀ ਮਾੜਾ ਜਿਹਾ, ਪਾਣੀ ਥੋੜ੍ਹਾ ਸੁੱਕ ਜਾਏਗਾ ਤੇ ਫਿਰ ਤੜਕਾ ਲਗਾ ਦਿੰਦੇ। ਇੱਕ ਆਹ ਵੀ ਮੈਂ ਆਹ ਬਣਾਇਆ ਬਣਾਇਆ ਕੀ ਰੱਖਿਆ, ਬੋਟਲ ਸੀਗੀ ਪਈ ਤੇ ਮਨੀ ਪਲਾਂਟ ਸੀ। ਮੈਂ ਕੁਛ ਕਰ ਇਹਦੀ ਵਿਚਾਰੀ ਦੀ ਸਾਫ਼ ਸਫਾਈ ਕਰਨ ਵਾਲੀ। ਹੁਣ ਕੱਲ੍ਹ ਸੰਡੇ ਆ, ਕੱਲ੍ਹ ਇੱਕ ਵਾਰੀ ਇਹਦਾ ਪਾਣੀ ਪੂਣੀ ਸਾਰਾ ਕੁਛ ਚੇਂਜ ਕਰਦੇ ਹਾਂ। ਤੇ ਚੱਲੀਏ, let's go start ਆ ਕੜੀ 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 ਕੜੀ।
ਪਕੌੜਿਆਂ ਵਾਸਤੇ ਤੇਲ ਇੱਧਰ ਅਸੀਂ ਰੱਖ ਦਿੱਤਾ ਸੀਗਾ ਕਿ ਪਹਿਲਾਂ ਪਕੌੜੇ ਕੱਢ ਲੈਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਤੜਕਾ ਲਗਾਇਆ ਜਾਏਗਾ। ਅਤੇ ਜਦੋਂ ਘਰ 'ਚ ਪਕੌੜਿਆਂ ਦੀ ਸਮੈਲ ਫੈਲ ਜਾਏ ਤਾਂ ਫਿਰ ਖਾਣ ਨੂੰ ਤਾਂ ਬਦੋ ਬਦੀ ਦਿਲ ਕਰ ਹੀ ਆਉਂਦਾ। ਸੋ ਇਸ ਕਰਕੇ ਮੈਂ ਥੋੜ੍ਹਾ ਜਿਹਾ ਪਕੌੜਿਆਂ ਦਾ ਮਟੀਰੀਅਲ ਵੱਧ ਜਿਹੜਾ ਸੀਗਾ ਉਹ ਬਣਾ ਲਿਆ ਕਿ ਬੱਚੇ ਕਹਿ ਰਹੇ ਸੀ ਕਿ ਮੰਮਾ ਇੱਕ ਇੱਕ ਦੋ ਦੋ ਪਕੌੜਾ ਅਸੀਂ ਖਾਵਾਂਗੇ, ਕਿ ਸਾਨੂੰ ਭੁੱਖ ਲੱਗੀ ਆ ਜਾਂ ਦਿਲ ਕਰ ਆਇਆ। ਮੈਂ ਕਿਹਾ ਚਲੋ ਕੋਈ ਨਾ, ਪਕੌੜੇ ਬਣ ਰਹੇ ਸੀਗੇ, ਜ਼ਰੂਰ ਤੁਹਾਡਾ ਵੀ ਦਿਲ ਕਰ ਰਿਹਾ ਹੋਏਗਾ ਦੇਖ ਕੇ। ਅਤੇ ਪਕੌੜੇ ਚੀਜ਼ ਹੀ ਅਜਿਹੀ ਆ ਬਈ, ਖਾਣ ਵਾਲੀ ਕੋਈ ਵੀ ਚੀਜ਼ ਹੋਵੇ ਤਾਂ ਦਿਲ ਤਾਂ ਕਰਦਾ ਹੀ ਆ ਖਾਣ ਨੂੰ, ਮੂੰਹ 'ਚ ਸਵਾਦ ਤਾਂ ਆ ਹੀ ਜਾਂਦਾ। ਅਤੇ ਇਹ ਮੇਰੇ ਟਿੰਡੇ ਮਿੰਡਿਆਂ ਨੂੰ ਲੌਬੀ ਤੱਕ ਕਾਰਟੂਨ ਦੇਖਦਿਆਂ ਨੂੰ ਸਮੈਲ ਆ ਗਈ ਸੀਗੀ ਅਤੇ ਇਹ ਛੇ ਛੇਤੀ ਆ ਗਏ ਵੀ ਬਣ ਗਏ ਆ ਅਤੇ ਸਾਨੂੰ ਦੇ ਦਿਓ ਪਹਿਲਾਂ ਪਕੌੜੇ। ਮੈਂ ਕਿਹਾ ਚਲੋ ਬੈਠੋ ਤੁਸੀਂ, ਮੈਂ ਲੈ ਕੇ ਆਉਂਦੀ ਹਾਂ। ਅਤੇ ਉਸ ਤੋਂ ਬਾਅਦ ਪਕੌੜੇ ਤੋਂ ਬਾਅਦ ਅਸੀਂ ਤਿਆਰੀ ਕਰ ਲਈ ਤੜਕੇ ਵਾਸਤੇ। ਇੱਧਰ ਉਹ ਸਾਰਾ ਲਸਣ, ਪਿਆਜ਼, ਅਦਰਕ ਵਗੈਰਾ ਸੀ ਅਤੇ ਨਾਲ ਹੀ ਗਰਮ ਮਸਾਲੇ। ਸੋ ਤੜਕੇ ਲਈ ਸਭ ਤੋਂ ਪਹਿਲਾਂ ਪਾ ਦਿੱਤਾ ਅਸੀਂ ਕੜ੍ਹੀ ਪੱਤਾ, ਉਹਦੇ ਨਾਲ ਹੀ ਦੋ ਲਾਲ ਸੁੱਕੀਆਂ ਮਿਰਚਾਂ ਜੋ ਕਿ ਸਵਾਦ ਲਈ ਜਾਂ ਅੱਛਾ ਦਿਖਣ ਵਾਸਤੇ ਪਾਈਆਂ ਗਈਆਂ। ਅਤੇ ਫਿਰ ਸਾਰੇ ਸਾਬੁਤ ਮਸਾਲੇ ਪਾ ਕੇ ਛੋਟਾ ਛੋਟਾ ਕੱਟਿਆ ਹੋਇਆ ਲਸਣ ਅਤੇ ਕਰਸ਼ ਕੀਤਾ ਹੋਇਆ ਅਦਰਕ ਵੀ ਜਿਹੜਾ ਸੀ ਉਹ ਮੈਂ ਪਾ ਦਿੱਤਾ ਅਤੇ ਨਾਲ ਹੀ ਪਾ ਦਿੱਤੇ ਪਿਆਜ਼ ਅਤੇ ਥੋੜ੍ਹੀ ਦੇਰ ਇਹਨਾਂ ਨੂੰ ਬਰਾਊਨ ਜਿਹਾ ਹੋਣ ਤੱਕ ਭੁੰਨ ਲਿਆ ਕਿ ਅੱਛੇ ਜਿਹੇ ਤਰੀਕੇ ਨਾਲ ਨਾ ਜਿਹੜਾ ਉਹ ਵਾ ਲਸਣ ਅਦਰਕ ਜਿਹੜਾ ਉਹ ਭੁੱਜ ਜੇ। ਪਿਆਜ਼ ਤਾਂ ਚੱਲ ਖੈਰ ਠੀਕ ਆ ਹੈ ਨਾ, ਪਰ ਲਸਣ ਅਦਰਕ ਜਿਹੜਾ ਉਹ ਚੰਗੀ ਤਰ੍ਹਾਂ ਜਿੰਨਾ ਤੱਕ ਭੁੱਜਿਆ ਨਾ ਹੋਏ ਉਹਨਾਂ ਤੱਕ ਸਬਜ਼ੀ ਦਾ ਜਿਹੜਾ ਉਹ ਸਵਾਦ ਨਹੀਂ ਰਹਿੰਦਾ। ਅਤੇ ਫਿਰ ਬਾਕੀ ਦੇ ਜੋ ਹਲਦੀ, ਨਮਕ, ਮਸਾਲਾ ਸੀ ਉਹ ਪਾ ਕੇ, ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਇਹਨੂੰ ਮੈਂ ਕਿਹਾ ਰਿੰਨ ਲਿਆ ਚੰਗੀ ਤਰ੍ਹਾਂ। ਅਤੇ ਨਾਲ ਇੱਕ ਛੋਟਾ ਜਿਹਾ ਆਲੂ ਵੀ ਕੱਟ ਕੇ ਰੱਖਿਆ ਸੀ, ਕੁਛ ਤਾਂ ਪਕੌੜਿਆਂ 'ਚ ਪਾ ਤੇ, ਛੋਟਾ ਜਿਹਾ ਬਚ ਗਿਆ ਸੀ ਉਹ ਪਾ ਦਿੱਤਾ। ਅਤੇ ਇੱਥੇ ਇਹਨੂੰ ਦਿੱਤਾ ਢੱਕ, ਪਾਣੀ ਪਾ ਕੇ, ਵੇਸਣ ਪਾ ਕੇ। ਆ ਪਕੌੜੇ ਆ ਇਹ ਬਾਅਦ ਵਿੱਚ ਪਾਵਾਂਗੀ, ਥੋੜ੍ਹੀ ਦੇਰ ਪਹਿਲਾਂ ਉਹ ਇਵੇਂ ਹੀ ਰਿੱਝ ਜੇ, ਫਿਰ ਉਸ ਤੋਂ ਬਾਅਦ ਪਾਉਂਗੀ। ਅਤੇ ਇੱਧਰ ਹੁਣ ਤਿਆਰੀ ਕਰਨ ਲੱਗ ਪਏ ਅਸੀਂ ਆਟਾ ਗੁੰਨਣ ਦੀ। ਸਬਜ਼ੀ ਬਣ ਗਈ ਹੈ, ਰੋਟੀ ਵੀ ਤਾਂ ਖਾਣੀ ਹੈ, ਅਤੇ ਰੋਟੀ ਵਾਸਤੇ ਕੀ ਆ, ਪਹਿਲਾਂ ਆਟਾ ਗੁੰਨਿਆ ਜਾਏਗਾ। ਅਤੇ ਮੈਂ ਕਿਹਾ ਚਲੋ ਇਹ ਕਰਕੇ ਨਾਲ ਨਾਲ ਉਹ ਜਿੰਨਾ ਤੱਕ ਸਬਜ਼ੀ ਬਣੇਗੀ ਉਹਨਾਂ ਤੱਕ ਮੇਰਾ ਆਟਾ ਗੁੱਝ ਜਾਏਗਾ। ਅਤੇ ਇੱਕ ਵਾਰੀ ਇੱਥੇ ਟਾਈਮ ਹੋ ਗਿਆ ਸੀ, ਮੇਰੇ ਅਕੋਰਡਿੰਗ ਸਾਢੇ ਕੁ ਛੇ ਦੇ ਕਰੀਬ ਜਿਹੜਾ ਟਾਈਮ ਸੀ ਉਹ ਹੋ ਗਿਆ ਸੀਗਾ। ਅਤੇ ਮੈਂ ਕਿਹਾ ਨਾਲ ਆਟਾ ਗੁੰਨ ਕੇ ਵੀ ਰੱਖ ਲਾਂਗੀ। ਵੈਸੇ ਖਾਣਾ ਅਸੀਂ ਖਾਂਦੇ ਹਾਂ ਅੱਠ ਕੁ ਵਜੇ ਦੇ ਕਰੀਬ। ਹਸਬੈਂਡ ਜਿੱਦਣ ਉਹਨਾਂ ਨੇ ਆਉਣਾ ਹੋਏ ਜਲਦੀ, ਕਿਸੇ ਦਿਨ ਉਹ ਥੋੜ੍ਹੀ ਜ਼ਿਆਦਾ ਲੇਟ ਹੋ ਜਾਂਦੇ ਆ, ਬਟ ਕਿਸੇ ਦਿਨ ਜਲਦੀ ਆ ਜਾਂਦੇ, ਫਿਰ ਉਹ ਸੱਤ ਸਾਢੇ ਸੱਤ ਦੇ ਕਰੀਬ ਆ ਜਾਂਦੇ ਆ। ਮੰਮੀ ਵੀ ਸੱਤ ਕੁ ਵਜੇ ਤੱਕ ਗੁਰਦੁਆਰਾ ਸਾਹਿਬ ਤੋਂ ਆ ਜਾਂਦੇ ਆ। ਉਹਨਾਂ ਦੇ ਆਉਂਦਿਆਂ ਨੂੰ ਮੈਂ ਕਿਹਾ ਪੂਰੀ ਤਿਆਰੀ ਕਰ ਲਾਂਗੀ। ਅਤੇ ਬੱਚੇ ਉਹਨਾਂ ਤੱਕ ਜੇ ਕਾਰਟੂਨ ਦੇਖਣ 'ਚ ਬਿਜ਼ੀ ਸੀਗੇ। ਮੈਂ ਕਿਹਾ ਮੈਂ ਛੇਤੀ ਛੇਤੀ ਸਬਜ਼ੀ ਬਣ ਗਈ ਆ, ਸਬਜ਼ੀ ਲਾਗੇ ਰਿੱਝਣੇ ਰੱਖੀ ਹੋਈ ਸੀ, ਰਿੱਝ ਰਹੀ ਗੈਸ 'ਤੇ, ਅਤੇ ਨਾਲ ਨਾਲ ਮੈਂ ਆਪਣਾ ਜਿਹੜਾ ਆਟਾ ਵਾ ਉਹ ਗੁੰਨ ਲਾਂਗੀ। ਆਟੇ ਵਾਸਤੇ ਪਾਣੀ ਨਾ ਮੈਂ ਥੋੜ੍ਹਾ ਕੋਸਾ ਕਰਕੇ ਲਿਆ ਸੀਗਾ, ਅਦਰਵਾਈਜ਼ ਠੰਡੇ ਪਾਣੀ ਦੇ ਨਾਲ ਇੱਕ ਤਾਂ ਠੰਡ ਲੱਗਦੀ ਆ ਅਤੇ ਇੱਕ ਫਿਰ ਥੋੜ੍ਹਾ ਜਿਹਾ ਕੋਸਾ ਪਾਣੀ, ਉਹਦੇ ਨਾਲ ਆਟਾ ਥੋੜ੍ਹਾ ਵਧੀਆ ਜਿਹੜਾ ਉਹ ਗੁੱਝ ਜਾਂਦਾ। ਬਾਕੀ ਜਿੱਦਾਂ ਤੁਹਾਡਾ ਦਿਲ ਕਰਦਾ ਤੁਸੀਂ ਕਰ ਸਕਦੇ ਹੋ, ਹੈ ਨਾ। ਦਿਲ ਨੂੰ ਖੁਸ਼ ਰੱਖੋ ਬਈ, ਜੇ ਤੁਹਾਡਾ ਦਿਲ ਖੁਸ਼ ਆ ਤਾਂ ਸਾਰੇ ਕੰਮ ਸੈੱਟ ਹੀ ਸੈੱਟ ਆ, ਹੈ ਨਾ। ਅਤੇ ਚੱਲਦਾ ਰਹਿੰਦਾ ਇੱਦਾਂ ਕੰਮ ਕਾਰ ਜਿਹੜੇ ਉਹ ਚੱਲਦੇ ਰਹਿੰਦੇ ਆ। ਮੇਨ ਡਿਸੀਜ਼ਨ ਸੀਗਾ ਵੱਡਾ ਕਿ ਬਣਾਉਣਾ ਕੀ ਆ, ਉਹ ਆਪਣਾ ਹੋ ਗਿਆ ਸੈਟਲ। ਕੜ੍ਹੀ ਆਪਣੀ ਬਸ ਬਣਨ ਵਾਲੀ, ਇੱਕ ਦੋ ਮਿੰਟ 'ਚ ਕੜ੍ਹੀ ਬਣ ਜਾਣੀ ਆ। ਪਕੌੜੇ ਮੈਂ ਵਿੱਚ ਪਾ ਦਿੱਤੇ ਸੀਗੇ, ਜਦੋਂ ਉਹਨੂੰ ਇੱਕ ਦੋ ਉਬਾਲਾ ਆਇਆ ਸੀਗਾ ਉਸ ਤੋਂ ਬਾਅਦ ਫਿਰ ਮੈਂ ਪਕੌੜੇ ਪਾ ਦਿੱਤੇ। ਬਾਕੀ ਆਪਣੀ ਆਪਣੀ ਮਰਜ਼ੀ, ਕੋਈ ਨਾਲ ਵੀ ਪਾ ਦਿੰਦਾ, ਕੋਈ ਨਹੀਂ। ਫਿਰ ਉਸਨੂੰ ਪਾ ਕੇ ਫਿਰ ਮੈਂ ਥੋੜ੍ਹਾ ਘੱਟ ਸੇਕ 'ਤੇ ਰੱਖ ਕੇ ਅਤੇ ਉਹਨੂੰ ਦਸ ਪੰਦਰਾਂ ਮਿੰਟ ਰਿੱਝਣ ਵਾਸਤੇ ਰੱਖ ਦਿੱਤਾ ਸੀ। ਮੈਂ ਕਿਹਾ ਕਿ ਫਿਰ ਥੋੜ੍ਹੀ ਵਧੀਆ ਤਰੀਕੇ ਨਾਲ ਕੜ੍ਹੀ ਮਤਲਬ ਕੜ੍ਹ ਜੇ, ਕੜ੍ਹ ਕੜ੍ਹ ਕੇ ਬਣੀ ਹੋਈ ਕੜ੍ਹੀ ਦਾ ਸਵਾਦ ਅਲੱਗ ਹੁੰਦਾ। ਅਤੇ ਇੱਕ ਹੋਰ ਗੱਲ, ਅਸੀਂ ਮਤਲਬ ਜਿਹੜੇ ਸਾਡੀ ਫੈਮਿਲੀ 'ਚ ਕੜ੍ਹੀ ਬਣਦੀ, ਅਸੀਂ ਇਮਲੀ ਯੂਜ਼ ਨਹੀਂ ਕਰਦੇ ਅਤੇ ਦਹੀਂ ਵਾਲੀ ਹੀ ਜਾਂ ਲੱਸੀ ਵਾਲੀ, ਲੱਸੀ ਵਾਲੀ ਵੀ ਨਹੀਂ, ਦਹੀਂ ਵਾਲੀ ਬਣਾਈ ਦੀ ਹੈ, ਤਾਂ ਜੋ ਜ਼ਿਆਦਾ ਖੱਟੀ ਵਾਲੀ ਨਹੀਂ ਖਾਂਦੇ। ਅਤੇ ਚਲੋ ਆਟਾ ਗੁੱਝ ਗਿਆ, ਹੁਣ ਵਾਰੀ ਆ ਗਈ ਬਰਤਨ ਸਾਫ਼ ਕਰਨ ਦੀ। ਇੰਨਾ ਜੋ ਕੰਮ ਕੀਤਾ, ਤੜਕਾ ਲਾਇਆ, ਆਟਾ ਗੁੰਨਿਆ, ਉਸ ਤੋਂ ਪਹਿਲਾਂ ਚਾਹ ਪੀਤੀ ਸ਼ਾਮ ਵਾਲੀ, ਉਹ ਸਾਰੇ ਬਰਤਨ ਪਏ ਸੀਗੇ ਅਜੇ, ਅਤੇ ਮੈਂ ਸੋਚਿਆ ਕਿ ਪਹਿਲਾਂ ਉਹ ਕੰਮ ਸਮੇਟਿਆ ਜਾਏ, ਫਿਰ ਉਸ ਤੋਂ ਬਾਅਦ ਜਿਹੜਾ ਵਾ ਸਾਰਾ ਕੰਮ ਸਬਜ਼ੀ ਬਣਾ ਕੇ, ਆਟਾ ਗੁੰਨ ਕੇ, ਸਾਰਾ ਕੁਛ ਕਰਕੇ, ਬੱਚਿਆਂ ਨੇ ਵੀ ਜੋ ਥੋੜ੍ਹਾ ਬਹੁਤ ਸਨੈਕਸ ਦੇ ਤੌਰ 'ਤੇ ਮਤਲਬ ਪਕੌੜੇ ਵਗੈਰਾ ਖਾਧੇ ਸੀਗੇ, ਉਹ ਸਾਰੇ ਬਰਤਨ ਇਕੱਠੇ ਕਰਕੇ ਮੈਂ ਕਿਹਾ ਹੁਣ ਧੋ ਲੈਂਦੇ ਹਾਂ। ਇਹ ਸੀਗਾ ਲਾਸਟ। ਮੈਨੂੰ ਆਲਮੋਸਟ ਇੱਕ ਘੰਟਾ ਹੋ ਚੱਲਿਆ ਸੀ ਕਿਚਨ 'ਚ ਵੜੀ ਨੂੰ ਅਤੇ ਹੋ ਚੱਲਿਆ ਇਹ ਸਾਰਾ ਕੰਮ। ਕੰਮ ਦੀ ਕੋਈ ਇੰਨੀ ਟੈਨਸ਼ਨ ਨਹੀਂ ਹੁੰਦੀ ਹੈ ਨਾ, ਕੰਮ ਤਾਂ ਕਰਨਾ ਹੀ ਆ, ਹੱਸ ਕੇ ਕਰੋ ਚਾਹੇ ਰੋ ਕੇ ਕਰੋ, ਕਰਨਾ ਅਤੇ ਕਿਉਂ ਰੋਣਾ, ਹੱਸ ਕੇ ਕਰੋ। ਅਤੇ ਇੱਥੇ ਸਾਰਾ ਕੰਮ ਫਿਨਿਸ਼ ਹੋ ਗਿਆ ਸੀ, ਸਬਜ਼ੀ ਬਣ ਗਈ, ਆਟਾ ਗੁੱਝ ਗਿਆ, ਕਿਚਨ ਅਸੀਂ ਸਾਫ਼ ਕਰ ਦਿੱਤੀ ਸੀਗੀ ਐਂ ਪ੍ਰੋਪਰ ਅਤੇ ਬਰਤਨ ਵੀ ਸਾਡੇ ਧੁੱਪ ਗਏ ਸੀਗੇ। ਹੁਣ ਅੱਧੇ ਘੰਟੇ ਦਾ ਟਾਈਮ ਅਜੇ ਹੈਗਾ ਸੀਗਾ, ਇਸ ਤੋਂ ਅੱਧੇ ਘੰਟੇ ਬਾਅਦ ਅਸੀਂ ਜਿਹੜਾ ਸੀਗਾ ਉਹ ਫੁਲਕੇ ਬਣਾਉਣੇ ਸੀਗੇ ਅਤੇ ਬਾਕੀ ਸਾਰਾ ਡਨ ਕਰ ਦਿੱਤਾ ਸੀਗਾ।